ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਮੋਰਚਾ ਬਈ, ਇੱਥੋਂ ਅੱਜ ਸਾਡੇ ਖਾਲਸਾ ਫੌਜਾਂ ਜਾ ਰਹੀਆਂ ਨੇ। ਪਤਾ ਨਹੀਂ ਕਿਉਂ ਜਾ ਰਹੇ ਆ, ਇਹ ਤਾਂ ਇਹਨਾਂ ਨੂੰ ਪਤਾ ਹੋਊਗਾ। ਪੁੱਛਦੇ ਹਾਂ ਆਪਾਂ ਇਹਨਾਂ ਨਾਲ, ਕਰਦੇ ਹਾਂ ਗੱਲਬਾਤ ਵੀ ਭਾਈ ਤੁਸੀਂ ਕਿਉਂ ਜਾ ਰਹੇ ਹੋ ਸਾਨੂੰ ਮੋਰਚਾ ਛੱਡ ਕੇ। ਤਿਆਰੀਆਂ ਕਰ ਲਈਆਂ ਪੂਰੀਆਂ, ਤਿਆਰੀਆਂ ਕਰਕੇ ਖਾਲਸਾ ਫੌਜਾਂ ਜਾ ਰਹੀਆਂ ਨੇ। ਸ਼ੰਭੂ ਮੋਰਚੇ ਤੋਂ ਅੱਜ ਖਾਲਸਾ ਜੀ ਜਾ ਰਹੇ ਨੇ ਭਾਈ। ਦੇਖਦੇ ਹਾਂ ਕਿਉਂ ਜਾ ਰਹੇ ਆ, ਪਤਾ ਲੈਂਦੇ ਇਹਨਾਂ ਤੋਂ ਆਪਾਂ। ਘੋੜੇ ਵੀ ਲੈ ਕੇ ਜਾਣਗੇ, ਆਪਣਾ ਸਾਰਾ ਸਮਾਨ ਇਕੱਠਾ ਕਰੀ ਜਾਂਦੇ ਨੇ ਖਾਲਸੇ। ਸਾਰਾ ਸਮਾਨ ਲੱਦ ਲਿਆ ਜੀ ਇਹਨਾਂ ਨੇ। ਖਾਲਸੇ ਸ਼ੰਭੂ ਮੋਰਚਾ ਛੱਡ ਕੇ ਜਾ ਰਹੇ ਨੇ। ਹਾਂਜੀ ਬਾਬਾ ਭੋਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਦੇਖੋ ਜੀ, ਨਾਰਾਜ਼ਗੀ ਸੰਗਤ ਨਾਲ ਨਹੀਂ ਗੀ ਜੇ ਕਿਹਾ ਜਾਵੇ। ਹੁਣ ਇੱਥੇ ਸਾਡੇ ਕੋਲੇ ਆਏ ਸੀਗੇ ਕਿ ਵੀ ਤੁਸੀਂ ਚੱਲੇ ਆ।
ਜੀ।
ਚਲੋ ਅਸੀਂ ਤਲਵੰਡੀ ਸਾਬੋ ਜਾਣਾ।
ਜੀ।
ਪਹਿਲੀ ਗੱਲ ਤਾਂ।
ਜੀ।
ਠੀਕ ਹੈ ਜੀ। ਉੱਥੇ ਮਹੱਲਾ ਕੱਢਣਾ, ਵਿਸਾਖੀ ਮਨਾਉਣੀ ਆ। ਜਿੰਨੇ ਵੀ ਆਪਣੇ ਦਲ ਪੰਥ ਆ, ਸਾਰੇ ਉੱਥੇ ਪਹੁੰਚਦੇ ਆ ਤੇ ਅਸੀਂ ਵੀ ਪਹੁੰਚਣਾ। ਸਾਡਾ ਵੀ ਆਪਾਂ ਵੇਖੀਏ ਪਹਿਲਾ ਫਰਜ਼ ਆ ਆਪਣੇ ਤਖਤਾਂ ਤੇ ਪਹੁੰਚਣਾ।
ਜੀ।
ਜਦੋਂ ਵੀ ਕੋਈ ਆਪਣਾ ਤਿਉਹਾਰ ਆ, ਕੋਈ ਆਉਂਦਾ। ਤੇ ਇਹਨਾਂ ਨਾਲ ਨਾਰਾਜ਼ਗੀ ਕੋਈ ਨਹੀਂ, ਪਰ ਕੀ ਆ ਵੀ ਇਹ ਹਰ ਵਕਤ ਵੀ ਨੀਲਾ ਬਾਣੇ ਨੇ ਤੁਹਾਡਾ ਕੀ ਮਾੜਾ ਕਰਤਾ ਜਿਹੜਾ ਤੁਸੀਂ ਹਰ ਵਕਤ ਹੀ ਨੀਲੇ ਬਾਣੇ ਨੂੰ ਮਾੜਾ ਬੋਲਦੇ ਆ? ਠੀਕ ਹੈ, ਕੋਈ ਪਿਛਲਿਆਂ ਨੇ ਗਲਤੀਆਂ ਕੀਤੀਆਂ, ਉਹ ਜੇ ਕੋਈ ਹੁਣ ਨਵਾਂ ਕੋਈ ਸਿੰਘ ਸਜ ਕੇ ਆਉਂਦਾ ਜਾਂ ਕੋਈ ਚੰਗਾ ਸਿੰਘ ਹੈਗਾ ਤੇ ਤੁਸੀਂ ਉਹਦੇ ਤੇ ਕਾਹਤੋਂ ਥੋਪਦੇ ਇਹੋ ਜਿਹੀਆਂ ਗੱਲਾਂ? ਠੀਕ ਹੈ ਨਾ? ਇਹ ਚੀਜ਼ ਦਾ ਧਿਆਨ ਦੇਣਾ ਪੈਣਾ। ਤੇ ਫਿਰ ਬਾਕੀ ਚੱਕਰਵਰਤੀ ਫੌਜਾਂ, ਠੀਕ ਹੈ, ਕੋਈ ਸਾਡੀ ਰਸਦ ਵਸਦ ਨਹੀਂ ਲੱਗੀ ਹੋਈ। ਜੇ ਇਹਨਾਂ ਦੇ ਚਿੱਤ 'ਚ ਹੋਵੇ ਵੀ ਚਲੋ ਇਹਨਾਂ ਨੂੰ ਤਾਂ ਕਿਸੇ ਪਾਸੋਂ ਪੈਸੇ ਆਉਂਦੇ ਹੋਣਗੇ, ਦਿੰਦੀ ਸੰਗਤ ਹੀ ਆ। ਕੋਈ ਵੀ ਦਲ ਪੰਥ, ਸਾਰੇ ਦਲਾਂ ਪੰਥਾਂ ਨੂੰ ਸੰਗਤ ਦਿੰਦੀ ਆ, ਥੋੜਾ ਦਿੰਦੀ ਆ, ਬਹੁਤਾ ਦਿੰਦੀ ਆ। ਕਿਸੇ ਕੋਲੇ ਚਲੋ ਆਪਦਾ ਰਸਦਾਂ ਦਾ ਪ੍ਰਬੰਧ ਹੈ, ਕਿਸੇ ਕੋਲੇ ਨਹੀਂ। ਪਰ ਕੀ ਹੈ ਵੀ ਇਹਨਾਂ ਨੇ ਤਾਂ ਅੱਜ ਸਾਨੂੰ ਸਵਾ ਮਹੀਨਾ ਹੋ ਗਿਆ ਵੀ ਪੁੱਛਿਆ ਹੀ ਨਹੀਂ। ਕਾਰਨ ਤਾਂ ਬਾਬਾ ਜੀ, ਇੱਕ ਤਾਂ ਦੇਖੋ ਵਿਸਾਖੀ ਮਨਾਉਣ ਤੇ ਉੱਥੇ ਮਹੱਲਾ ਕੱਢੂਗੀ ਫੌਜ।
ਜੀ।
ਤਲਵੰਡੀ ਸਾਬੋ ਜਾ ਰਹੇ ਆ ਤੇ ਪਿਛਲੇ 15 ਮਹੀਨਿਆਂ ਤੋਂ ਹੋ ਗਏ ਮੋਰਚੇ ਤੇ ਹੀ ਆ।
ਜੀ।
13 ਮਹੀਨੇ ਹੋ ਗਏ ਸੀ ਸਾਨੂੰ ਕੌਮੀ ਇਨਸਾਫ ਮੋਰਚੇ ਤੇ ਬੈਠਿਆਂ ਨੂੰ।
ਜੀ, ਜੀ।
ਤੇ ਮੇਰੇ ਹਿਸਾਬ ਨਾਲ ਵੀ ਸਵਾ ਮਹੀਨਾ ਸਾਨੂੰ ਇੱਥੇ ਹੀ ਹੋ ਗਿਆ ਬੈਠਿਆਂ ਨੂੰ।
ਨਹੀਂ, ਇੱਥੇ ਜਥੇਬੰਦੀਆਂ ਨੇ ਤੁਹਾਨੂੰ ਹੁਣ ਰੋਕਿਆ ਨਹੀਂ ਹੈ ਵੀ ਤੁਸੀਂ ਨਾ ਜਾਓ ਭਾਈ?
ਅੱਜ ਸਵੇਰੇ ਨਾ ਕੋਈ ਆਏ ਸੀਗੇ ਖੋਜਕੀਪੁਰ ਆ ਬਾਈ, ਮੈਨੂੰ ਹੁਣ ਨਾਂ ਤਾਂ ਨਹੀਂ ਉਹਨਾਂ ਦਾ, ਵਿਸਰ ਗਿਆ।
ਜੀ।
ਯਾਦ। ਉਹ ਆਏ ਸੀ ਅਖੇ ਵੀ ਅਸੀਂ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ ਹੈ, ਪੰਧੇਰ ਸਾਹਿਬ ਨਾਲ ਗੱਲ ਕੀਤੀ ਹੈ ਵੀ ਅਖੇ ਵੀ ਫੌਜ ਜਾ ਰਹੀ ਹੈ।
ਜੀ।
ਦੇਖੋ, ਤੁਹਾਨੂੰ ਵੀ ਪਤਾ ਵੀ ਅਸੀਂ ਜਿੱਦਾਂ ਦੇ ਬੈਠੇ ਆ ਤੇ ਅਸੀਂ ਤੁਹਾਡੇ ਕੋਲੇ ਗਏ ਵੀ ਨਹੀਂ, ਨਾ ਤੁਹਾਥੋਂ ਕੁਛ ਮੰਗਿਆ।
ਜੀ।
ਠੀਕ ਹੈ, ਤੇ ਇਹ ਚੀਜ਼ ਦਾ ਤਾਂ ਤੁਹਾਨੂੰ ਵੀ ਪਤਾ ਵੀ ਰਸਦਾਂ ਵਸਦਾਂ ਨਾਲ ਹੀ ਫੌਜ ਆਉਂਦੀ ਆ।
ਬਿਲਕੁਲ।
ਅਸੀਂ ਕਿਹੜਾ ਤੁਹਾਥੋਂ ਪੈਸੇ ਮੰਗਦੇ ਫਿਰਦੇ ਆ ਵੀ ਜਾਂ ਤੁਹਾਥੋਂ ਕੁਛ ਤੁਹਾਡਾ ਚੱਕਦੇ ਫਿਰਦੇ ਆ। ਸਾਨੂੰ ਮਿਲੋ ਤਾਂ ਸਹੀ ਨਾ ਇੱਕ ਵਾਰੀ ਆ ਕੇ।
ਗੁੱਸਾ ਸਾਡਾ ਕੋਈ ਨਹੀਂ ਕਿਸੇ ਨਾਲ, ਠੀਕ ਆ, ਅਸੀਂ ਤਾਂ ਆਪਦਾ ਖੁਸ਼ੀ ਨਾਲ ਚੱਲੇ ਆ, ਠੀਕ ਆ। ਜਿੱਦੇ ਫੇਰ ਸਾਨੂੰ ਕੋਈ ਲੱਗੂਗਾ ਤੇ ਅਸੀਂ ਫੇਰ ਹਾਜ਼ਰ ਹੋਵਾਂਗੇ। ਇਹ ਵੀ ਨਹੀਂਗਾ ਸਾਡੇ ਆਪਦੇ ਆ ਤੇ ਅਸੀਂ ਆਪਣਿਆਂ ਦੇ ਨਾਲੋਂ ਹੀ ਚੱਲੇ ਆ ਤੇ ਆਪਣਿਆਂ ਕੋਲ ਹੀ ਰਹਿਣਾ।
ਜੇ ਜਥੇਬੰਦੀਆਂ ਤੁਹਾਨੂੰ ਸੱਦਾ ਦੁਬਾਰਾ ਦਿੰਦੀਆਂ, ਫਿਰ ਤੁਸੀਂ ਦੁਬਾਰਾ ਆਓਗੇ?
ਨਹੀਂ, ਦੇਖੋ, ਬਾਣੇ ਨੂੰ ਨਾ ਇੱਥੇ ਟਾਰਗੇਟ ਬਹੁਤ ਕੀਤਾ ਜਾਂਦਾ।
ਕੀ ਕਹਿੰਦੇ ਆ?
ਪਹਿਲੀ ਗੱਲ ਤਾਂ ਇਹ ਪਸੰਦ ਹੀ ਨਹੀਂ ਕਰਦੇ ਕਿ ਸਾਨੂੰ ਇੱਥੇ ਸਾਡਾ ਤੋਰਾ ਫੇਰਾ ਹੀ ਨਹੀਂ ਪਸੰਦ ਕਰਦੇ। ਜੇ ਕੋਈ ਉਹ ਗੱਲ ਹੈ ਵੀ ਕਿਸੇ ਚੀਜ਼ ਵਾਸਤੇ ਦੀ ਲੋੜ ਹੈ ਤੇ ਹੈ ਤਾਂ ਸੰਗਤ ਦੀ ਹੈ ਨਾ ਇੱਥੇ ਮੋਰਚੇ 'ਚ।
ਬਿਲਕੁਲ।
ਤੇ ਇਹ ਕਹਿੰਦੇ ਸਾਡੀ ਮੁੱਲ ਦੀ ਆਈ ਆ, ਫਿਰ ਮੈਂ ਤਾਂ ਕਹਿੰਦਾ ਮੋਰਚਾ ਤਾਂ ਨਹੀਂ ਮੁੱਲ ਦਾ ਲਾਈ ਬੈਠੇ ਇਹ, ਠੀਕ ਹੈ। ਪ੍ਰਬੰਧਕਾਂ ਨੇ ਦੇਖਣਾ ਹੁੰਦਾ। ਅੱਗੇ ਚੰਡੀਗੜ੍ਹ ਵਾਲਾ ਮੋਰਚਾ ਜਿਹੜਾ ਮੋਹਾਲੀ ਲੱਗਾ ਹੋਇਆ ਨਾ, ਕੌਮੀ ਇਨਸਾਫ ਮੋਰਚਾ, ਤੇ ਉਹ ਪ੍ਰਬੰਧਕਾਂ ਨੇ ਖਰਾਬ ਕਰ ਲਿਆ ਆਪ, ਸੰਗਤ ਨਹੀਂ ਸਾਂਭੀ ਗਈ। ਤੇ ਜੇ ਇੱਥੇ ਸੰਗਤ ਸਾਂਭਣੀ ਆ ਨਾ, ਪ੍ਰਬੰਧਕਾਂ ਨੂੰ ਸੰਗਤ ਦੇ ਵਿੱਚ ਆਉਣਾ ਪੈਣਾ। ਥੋੜਾ ਜਿਹਾ ਵਿੱਚ ਵਿਚਰੋ ਤਾਂ ਸਹੀ, ਤੁਸੀਂ ਤਾਂ ਦੇਖਦੇ ਹੀ ਨਹੀਂਗੇ।
ਬਿਲਕੁਲ।
ਇੱਥੇ ਮੈਂ ਕਈ ਟਰਾਲੀਆਂ ਵਾਲੇ ਦੇਖਦਾ ਹੁੰਦਾ, ਉਹ ਫੋਨ ਲਾ ਕੇ ਪਿੰਡ ਗਾਲਾਂ ਕੱਢੀ ਜਾਂਦੇ ਹੁੰਦੇ ਵੀ ਤੁਹਾਡੇ ਬੰਦੇ ਨਹੀਂ ਆਏਗੇ। ਠੀਕ ਆ, ਕੋਈ ਗੱਲ ਨਹੀਂ, ਸਾਰੇ ਡਿਊਟੀਆਂ ਲੱਗੀਆਂ, ਆਓ। ਪਰ ਕੀ ਆ ਵੀ ਜਿਹੜੇ ਜਿਹੜੇ ਬੰਦੇ ਬੈਠੇ ਆ ਨਾ, ਉਹਨਾਂ ਦੀ ਖਬਰਸਾਰ ਤਾਂ ਲੈਂਦੇ ਰਹੋ ਨਾ।
ਬਿਲਕੁਲ।
ਜੇ ਖਬਰਸਾਰ ਨਹੀਂ ਲੈਣੀ ਤਾਂ ਫਿਰ ਤਾਂ ਮੋਰਚਾ ਲਾਉਣ ਦਾ ਕੋਈ ਫਾਇਦਾ ਨਹੀਂ, ਫਿਰ ਤਾਂ ਘਰਾਂ ਨੂੰ ਜਾਓ, ਐਵੇਂ ਇੱਥੇ ਬੈਠੇ ਆ ਬੇਆਰਾਮੀ ਕਰਦੇ ਆ ਨਾਲੇ, ਫਿਰ ਕੋਈ ਫਾਇਦਾ ਨਹੀਂ ਇੱਥੇ ਫਾਲਤੂ ਆਪਾਂ ਉਹ ਗੱਲ ਵੀ ਖਰਚਾ ਵੀ ਕਰੀ ਜਾਂਦੇ ਆ। ਤੇ ਬਾਕੀ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਫੌਜ ਤਾਂ ਆਨੰਦ ਮੰਗਲ ਲੈਣ ਆਈ ਆ ਜੀ ਤੇ ਚੱਕਰਵਰਤੀ ਹੋ ਜਾਣਾ ਹੁਣ ਫੌਜਾਂ ਨੇ, ਕਿਉਂਕਿ ਨਾ
ਗੁਰੂ ਦੀਆਂ ਫੌਜਾਂ
ਕੇ ਜੈਕਾਰੇ ਗਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ।
ਸਤਿ ਸ੍ਰੀ ਅਕਾਲ।
ਫਤਿਹ ਪਾਵੇ, ਨਿਹਾਲ ਹੋ ਜਾਵੇ, ਖਾਲਸੇ ਦੀ ਮਾਤਾ ਸਹਿਦਿਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਪੰਥ ਅਕਾਲੀ ਬੁੱਢੇ ਦਲ ਤਰਨੇ ਦਲ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮਾਨ ਬੰਨ੍ਹ ਲਿਆ ਖਾਲਸਾ ਫੌਜਾਂ ਨੇ।
ਉਹ ਪੰਡ ਬੰਨੀਏ। ਆਜੋ ਪੰਡ।
ਗੱਦੇ ਇਕੱਠੇ ਕਰਨੇ ਉਹ।
ਸਿੰਘ ਆਏ।
ਇਹ ਵੀ ਪੜਦੇ ਆ, ਦਾਣੇ ਵਾਲਾ ਗੱਟਾ ਚੱਕ।
ਬਾਬਾ, ਜੀ ਨਹੀਂ ਲੱਗਣਾ ਤੇਰੇ ਬਿਨਾਂ।
ਹਾਂ।
ਜੀ ਨਹੀਂ ਲੱਗਣਾ।
ਜੀ ਤਾਂ ਆਪ ਹੀ ਲਾਉਣਾ ਪਊ।
ਨਹੀਂ ਯਾਰ, ਜਲਦੀ ਮਾਰੀਂ ਗੇੜਾ ਮੇਰੇ ਸਿੰਘੂ ਬਾਰਡਰ ਦਾ, ਤੂੰ ਤਾਂ ਯਾਰ ਯੋਧਾ ਹੈ।
ਨਹੀਂ ਨਹੀਂ, ਮਾਰਾਂਗੇ ਬਾਬਾ ਜੀ, ਹੋਰ ਦੱਸੋ।
ਇਕੱਠੇ ਰਹੇ ਵੇ ਆ ਯਾਰ, ਇਕੱਠੇ ਰਹੇ ਵੇ ਆਪਾਂ।
ਕਦੋਂ ਮਰਜ਼ੀ ਫੋਨ ਕਰੇ ਬਾਬਾ ਜੀ, ਤੁਹਾਡੇ ਲਈ ਹਾਜ਼ਰ ਆ, ਹੋਰ ਦੱਸੋ।
ਧੰਨਵਾਦ, ਸ਼ੁਕਰੀਆ।
ਹੋਰ ਦੱਸ, ਤੇਰੇ ਲਈ ਹਾਜ਼ਰ ਆਂਗੇ।
ਚੜ੍ਹਦੀ ਕਲਾ, ਜਮਾਂ ਚੜ੍ਹਦੀ ਕਲਾ, ਵਾਹਿਗੁਰੂ।
ਯਾਰ ਸਿੰਘੂ ਬਾਰਡਰ ਵੇਲੇ ਦਾ ਤੂੰ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਹੈਲੋ ਕਹਿ ਦੀਂ। ਉਸ ਟਾਈਮ ਤੇਰੇ ਕੋਲੇ ਫੌਜਾਂ ਹਾਜ਼ਰ ਹੋਣਗੀਆਂ ਸਾਰੀਆਂ ਹੀ। ਹੋਰ ਦੱਸ।
ਧੰਨਵਾਦ ਜੀ, ਧੰਨਵਾਦ।
ਤੈਨੂੰ ਨਹੀਂ ਕੁਛ ਹੋਣ ਦਿੰਦੇ, ਉੱਥੇ ਚੱਕ ਲਾਂਗੇ ਹਾਲੇ ਜਿਹੜਾ ਤੈਨੂੰ ਬੋਲੂਗਾ ਕੋਈ।
ਨਹੀਂ, ਮੈਨੂੰ ਕਿਹਨੇ ਕਹਿਣਾ ਸਿੰਘਾ, ਸੋਡੇ ਹੁੰਦੇ ਮੈਨੂੰ ਕਿਹਨੇ ਕਹਿਣਾ ਹੈ?
ਬਸ ਫਿਰ, ਤੇ ਤੈਨੂੰ ਕੀ ਬੋਲਿਆ, ਸਾਨੂੰ ਹੈਲੋ ਕਹਿ ਦੀਂ ਇੱਕ ਵਾਰੀ ਫੋਨ ਲਾ ਕੇ। ਹੁਣ ਕਹ ਬਾਈ ਆਉਂਦੇ ਨੇ ਹਿਸਾਬ ਕਿਤਾਬ ਕਰਨ ਵਾਲੇ, ਤੇਰਾ ਫੇਰ ਕਰੀ ਸਾਡੇ ਨਾਲ।
ਅੱਛਾ।
ਉਹੀ ਆਉਂਦੇ, ਉਹਨਾਂ ਨਾਲ ਹੀ ਗੱਲ ਕਰਦੇ, ਸਾਡੇ ਨਾਲ ਨਾ ਗੱਲ ਕਰਿਓ ਬਾਈ।
ਚੰਗਾ ਵੀ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ, ਚੜ੍ਹਦੀ ਕਲਾ ਰੱਖੇ ਸਿੰਘਾ ਤੇਰੀ ਮਹਾਰਾਜ ਸੱਚੇ ਪਾਤਸ਼ਾਹ। ਇਹ ਸਾਡਾ ਮਿੱਤਰ ਹੈ, ਸਾਡਾ ਸਿੰਘੂ ਬਾਰਡਰ ਤੇ ਰਿਹਾ ਸਾਡਾ ਮਿੱਤਰ ਇਹ। ਸਾਡਾ ਮਿੱਤਰ ਯਾਰ ਆ ਜੀ, ਸਾਡੇ ਪਿੰਡ ਦਾ ਗਵਾਂਢੀ ਵੀ ਆ ਮੇਰੇ ਦਾ ਉਧਰ ਇਹ। ਹਾਂ, ਸਾਡੇ ਲਵੇ ਲਵੇ ਪਿੰਡ ਨੇ, 20 ਕਿਲੋਮੀਟਰ ਦਾ ਫਾਸਲਾ ਮੇਰਾ ਖਿਆਲ ਆ ਸਾਡੇ ਪਿੰਡ ਦਾ ਆਪੇ ਦੀ।
ਅਸੀਂ ਜੀ ਸਿੰਘੂ ਬਾਰਡਰ ਇਕੱਠੇ ਰਹੇ ਵੇ ਆ ਭਾਈ, ਉੱਥੇ ਵੀ ਕਮਾਲ ਕਰੀ ਹੈ ਸਿੰਘਾਂ ਨੇ, ਇਹਨਾਂ ਨੇ, ਤੇ ਮੈਂ ਇਹਨਾਂ ਦੀ ਫੋਟੋਗ੍ਰਾਫੀ ਕੀਤੀ ਹੈ।
ਇਹ ਸਾਡੀ ਫੋਟੋਗ੍ਰਾਫੀ ਕਰਦਾ ਰਿਹਾ, ਜਿਹੜਾ ਆਪਣਾ ਪਾਵਰ ਘੋੜਾ ਨਹੀਂ ਸੀਗਾ ਜੀ, ਪਾਵਰ ਘੋੜਾ।
ਹਾਂ।
ਹਾਂ, ਉਹ ਸਿੰਘ ਨੇ, ਇਹ ਸਿੰਘ ਨੇ ਕਰੀ ਸੀ ਮਸ਼ਹੂਰੀ, ਇਹਦਾ ਸਤਿਕਾਰ ਕਰਿਆ ਕਰੋ ਬਈ।
ਬਿਲਕੁਲ।
ਇਹ ਸਿੰਘ ਦੇਖੋ, ਆਪਣੇ ਸਿੰਘਾਂ ਦੀ ਵਿਚਾਰਾ ਇੱਜ਼ਤ ਕਰਦਾ, ਦੇਖੋ ਸਪੈਸ਼ਲ ਆਪਣੀਆਂ ਤਸਵੀਰਾਂ ਖਿੱਚ ਕੇ ਲੈ ਕੇ ਆਉਂਦਾ, ਆਪਣੇ ਮੋਬਾਈਲਾਂ ਤੇ ਪਾਉਣੇ ਪਏ, ਬਹੂਆਂ ਦੇ ਮਾਰੇ ਐਂ ਕਰਦੇ ਆ। ਜਿਹੜੀ ਇਹ ਖਿੱਚ ਕੇ ਪਾ ਦੂਗਾ ਨਾ, ਉਹ ਆਲ ਵਰਲਡ ਤੱਕ ਪਤਾ ਲੱਗੂ ਵੀ ਹਾਂ ਕਿਤੇ ਹੈਗੇ ਨੇ ਯੋਧੇ ਸੂਰਮੇ ਕੋਈ। ਠੀਕ ਹੈ ਜੀ। ਇਹ ਸਾਡੀਆਂ ਫੋਟੋਆਂ ਵਿਚਾਰਾ ਦੇਖੋ ਕੈਨੇਡਾ ਅਮਰੀਕਾ ਤੱਕ ਦਿਖਾ ਦਿੰਦਾ। ਸਾਨੂੰ ਹਰੇਕ ਬੰਦਾ ਸਾਡਾ ਸਤਿਕਾਰ ਕਰਦਾ ਵੀ ਠੀਕ ਆ ਭਾਈ, ਬਾਬੇ ਘੋੜੇ ਸਾਂਭਦੇ ਨੇ ਜਾਂ ਸੇਵਾ ਕਰਦੇ ਨੇ, ਕੋਈ ਲੰਗਰ ਦੀ ਸੇਵਾ ਕਰਦਾ, ਕੋਈ ਹੋਰ ਕਾਸੇ ਦੀ ਕਰਦਾ, ਘੋੜੇ ਦੀ ਕਰਦਾ, ਠੀਕ ਹੈ ਜੀ। ਇਹ ਸੇਵਾ ਲਾਈ ਆ ਮਹਾਰਾਜ ਨੇ, ਹਰ ਇੱਕ ਥਾਂ ਕਰਨੀ ਹੈ। ਦੇਖੋ ਵਿਚਾਰਾ ਸਿੰਘੂ ਬਾਰਡਰ ਤੇ 14 ਮਹੀਨੇ ਰਿਹਾ ਇਹ, ਹੁਣ ਸਾਡੇ ਕੋਲ ਇੱਥੇ ਆ ਗਿਆ, ਇੱਥੇ ਸਾਡਾ ਵਿਚਾਰਾ ਸਾਡੇ ਕੋਲੇ ਪ੍ਰੇਮ ਕਰਦਾ ਇਹ।
ਬੰਦੀ ਸਿੰਘਾਂ ਮੋਰਚੇ ਤੇ ਵੀ
ਬੰਦੀ ਸਿੰਘ ਵਾਲੇ ਮੋਰਚੇ ਤੇ ਵੀ ਰਿਹਾ ਉੱਥੇ ਇਹ, ਬਰਗਾੜੀ ਵੀ ਰਿਹਾ ਹੈਗਾ। ਠੀਕ ਹੋ ਜੀ, ਅੰਮ੍ਰਿਤਸਰ ਵੀ ਮੇਰੇ ਖਿਆਲ ਜਾ ਕੇ ਆਊ ਇਹ।
ਜਾ ਕੇ।
ਹਾਂ, ਅੰਮ੍ਰਿਤਸਰ ਵੀ ਜਾ ਕੇ ਆਇਆ। ਦੇਖੋ ਜੀ, ਵਿਚਾਰਾ ਹੈਂਡੀਕੈਪਟ ਬੰਦਾ, ਦੇਖੋ ਇੰਨੀ ਹਾਈਟ, ਠੀਕ ਹੈ ਜੀ। ਇਹਦੇ ਵਿਚਾਰੇ ਦੀ ਰਿਸਰਚ ਕਰਿਆ ਕਰੋ ਭਾਈ। ਇਹਨੂੰ ਕੋਈ ਸਕੂਟਰੀ ਸਕਾਟਰੀ ਲੈ ਕੇ ਦਿਓ ਯਾਰ ਮੇਰਾ ਭਾਈ।
ਨਾ, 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 ਨਾ।
ਖਾਲਸਾ ਵਾਲਿਆਂ ਨੂੰ ਬੇਨਤੀ ਹੈ।
ਨਹੀਂ, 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 ਮੈਂ
ਬਾਈ ਬਣ ਕੇ ਨਾ ਪੁੰਨ ਖੱਟੋ ਇਹਦਾ, ਚੰਗਾ। ਗੁਰਦੀਪ, ਕਿੱਥੇ ਮੇਰੇ ਬਾਤ ਸੁਣਨਾ ਬਾਈ ਬਣ ਕੇ, ਉਹ ਕੰਮ ਕਰਦੇ ਦਾ, ਸਕੂਟਰੀ ਲੈ ਕੇ ਦੇ ਦਿਓ, ਠੀਕ ਹੈ।
ਧੰਨਵਾਦ, ਧੰਨਵਾਦ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।